ਇਸ ਸੰਬੰਧੀ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਲੜਕੇ ਇੱਕ ਦਾ ਨਾਮ ਮੱਖਣ ਲਾਲ ਉਰਫ راہੁਲ ਇਹ ਹੈ ਜੀ ਜ਼ਿਲ੍ਹਾ ਸਰਸਾ ਹਰਿਆਣਾ ਦਾ ਰਹਿਣ ਵਾਲਾ ਅਤੇ ਰਗਵੀਰ ਸਿੰਘ ਉਰਫ ਵਿੱਕੀ ਇਹ ਕੇਸਰੀ ਸਿੰਘਪੁਰਾ ਜ਼ਿਲ੍ਹਾ ਗੰਗਾ ਨਗਰ ਦਾ ਰਹਿਣ ਵਾਲਾ ਇਹ ਦੋ ਜਾਨੇ ਨਾ ਇੱਕ ਆਪਣੇ ਸਪਿੰਫਟ ਗੱਡੀ ਦੇ ਵਿੱਚ ਆਪਣੇ ਇਸ ਏਰੀਆ ਦੇ ਵਿੱਚ ਘੁੰਮ ਰਹੇ ਸੀ ਇਹਨਾਂ ਨੇ ਫੋਰੈਸਟ ਡਿਪਾਰਟਮੈਂਟ ਦੀਆਂ ਵਰਦੀਆਂ ਪਾਈਆਂ ਹੋਈਆਂ ਸੀਗੀਆਂ ਤੇ ਐ ਸੀਰੀਜ਼ ਘੁੰਮ ਕੇ ਇਹਨਾਂ ਲੋਕਾਂ ਨੂੰ ਵਰਗਲਾਰੇ ਸੀਗੇ ਵੀ ਅਸੀਂ ਤੁਹਾਡੀ ਫੋਰੈਸਟ ਡਿਪਾਰਟਮੈਂਟ ਦੇ ਵਿੱਚ ਰਾਜਸਥਾਨ ਦੇ ਵਿੱਚ ਭਰਤੀਆਂ ਖੁੱਲੀਆਂ ਹੈਗੀਆਂ ਤੇ ਤੁਹਾਡੀ ਅਸੀਂ ਭਰਤੀ ਕਰਵਾ ਦਿੰਦੇ ਆ ਇਹ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਕਾਰਵਾਈ ਕਰਦੇ ਹੋਏ ਮੁਕਦਮਾ ਦਰਜ ਕੀਤਾ ਗਿਆ ਤੇ ਇਹਨਾਂ ਦੋਨੋਂ ਦੋਸ਼ੀਆਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਜੀ ਤੇ ਇਹਨਾਂ ਦੇ ਜਦੋਂ ਸਾਰਾ ਚੈੱਕ ਕੀਤਾ ਗਿਆ ਇਹਨਾਂ ਕੋਲੇ ਆਪਣੇ ਫੇਕ ਆਈਡੀ ਕਾਰਡਸ ਵਗੈਰਾ ਤੇਕ ਪ੍ਰੋਪਰ ਜਿੰਨਾ ਫੋਰੈਸਟ ਡਿਪਾਰਟਮੈਂਟ ਦੀ ਯੂਨੀਫਾਰਮ ਹੁੰਦੀ ਆ ਸਾਰੇ ਬੈਚਸ ਵਗੈਰਾ ਨੇਮ ਪਲੇਟ ਵਗੈਰਾ ਆਪਣੇ ਸ਼ੋਲਡਰਸ ਤੇ ਜੋ ਆਰਟੀਕਲ ਨੇ ਸਾਈਡ ਆਰਟੀਕਲ ਤੱਕ ਉਹ ਸਾਰੇ ਲੱਗੇ ਹੋਏ ਸੀਗੇ ਜੀ ਤੇ ਇਹਨਾਂ ਦੋਸ਼ੀਆਂ ਨੂੰ ਹੁਣ ਅਸੀਂ ਅੱਜ ਕੋਰਟ ਪੇਸ਼ ਕੀਤਾ ਹੈਗਾ ਜੀ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਹੁਣ ਅੱਗੇ ਇਹਨਾਂ ਤੋਂ ਪੁੱਛਗਿਛ ਕਰਾਂਗੇ ਤੇ ਫਿਰ ਜੋ ਸਾਹਮਣੇ ਆਊਗਾ ਉਹ ਉਸ ਤਰੀਕੇ ਨਾਲ ਕਾਰਵਾਈ ਕਰਾਂਗੇ ਫੋਰੈਸਟ ਪੰਜਾਬ ਦੀ ਵਰਜੈਂਸ ਦੀ ਨਾ ਲੋਗੋ ਸੀਗੇ ਜੀ ਤੇ ਸੇਗੁਰ ਨਹੀਂ ਇਹਨਾਂ ਨੇ ਇਹ ਆਪਣੇ ਆਪ ਨੂੰ ਰਾਜਸਥਾਨ ਫੋਰੈਸਟ ਡਿਪਾਰਟਮੈਂਟ ਦੇ ਕਰਮਚਾਰੀ ਦੱਸਦੇ ਸਨ ਇਹ ਦੱਸਦੇ ਸੀਗੇ ਕਿ ਅਸੀਂ ਕੋਈ ਆਪਣੇ ਜਿਹਾ ਗੰਗਾ ਨਗਰ ਵਗੈਰਾ ਕੋਈ ਸਾਡਾ ਉੱਥੇ ਦਫ਼ਤਰ ਹੈਗਾ ਸੀ ਉੱਥੋਂ ਦੇ ਕਰਮਚਾਰੀ ਆ ਬਟ ਜਦ ਕੀ ਇਹਨਾਂ ਦੀ ਹਜੇ ਪ੍ਰੀਲਿਮਿਨਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਤੇ ਇਹਨਾਂ ਦੇ ਨਾਮ ਲੋ ਐਸ ਨਾਮ ਦੇ ਉੱਤੇ ਕੋਈ ਕਰਮਚਾਰੀ ਨਹੀਂ ਹੈ ਤੇ ਜੋ ਦੋਨੋਂ ਇਹ ਫੇਕ ਇਹਨਾਂ ਦੀ ਆਇਡੈਂਟਿਟੀ ਸੀਗੀਆਂ ਫੇਕ ਆਈਡੀ ਕਾਰਡ ਸੀਗੇ ਤੇ ਮਤਲਬ ਇਹ ਮੁਲਾਜ਼ਮ ਨਹੀਂ ਸੀ ਕੁਝ ਹੋਰ ਤੱਕ ਦੇ ਇਨਵੈਸਟੀਗੇਸ਼ਨ ਦੇ ਵਿੱਚ ਕੁਝ ਆਇਆ ਹੈ ਕਿ ਇਹ ਲੋਕਾਂ ਨੇ ਕਿੰਨੇ ਲੋਕਾਂ ਨਾਲ ਅੰਦਰ ਕੋਈ ਗੱਦੀਵਾਰੀ ਜਾਂ ਕੋਈ ਵਟੰਡਾ ਦਾ ਜਾਂ ਕੋਈ ਪੰਜਾਬ ਦਾ ਫਿਰ ਹੋਰ ਕਿਸੇ ਸਟੇਟ ਦਾ ਬੰਦਾ ਜਿਹੜਾ ਇਹਨਾਂ ਨੇ ਠੱਗਿਆ ਹੋਵੇ ਉਹ ਸਾਮਣੇ ਆ। ਨਹੀਂ ਇਹਨਾਂ ਦਾ ਜੀ ਹੁਣ ਅਸੀਂ ਰਿਮਾਂਡ ਹਾਸਲ ਕੀਤਾ ਹੈਗਾ ਜੀ ਇਸ ਸਬੰਧੀ ਹੁਣ ਅਸੀਂ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰਾਂਗੇ ਜੀ। ਪਹਿਲਾਂ ਵੀ ਅਗਰ ਇਹਨਾਂ ਨੇ ਇਦਾਂ ਦੇ ਕੋਈ ਅਗਰ ਕੀਤਾ ਹੈਗਾ ਜਾਂ ਇਹਦੇ ਵਿੱਚ ਕੋਈ ਇਹਨਾਂ ਦਾ ਗਰੋਅ ਆ ਜਾਂ ਕੋਈ ਹੋਰ ਕੋਈ ਕਿਸੇ ਦੀ ਸ਼ਮੂਲੀਅਤ ਹੋਵੇ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਜਿਹੜੀ ਗੱਲ ਸਾਹਮਣੇ ਆਊਗੀ ਫਿਰ ਅਕੋਰਡਿੰਗਲੀ ਕਾਰਵਾਈ ਕਰਾਂਗੇ। ਨੇ ਨੇੜ ਦੇ ਨੇੜ ਤੇ ਪਰ ਤੁਸੀਂ ਜੀ ਕੋਲ ਆਪਦੇ ਕੋਈ ਨੇੜੇ ਸੀਗੇ ਜਾਂ ਖਾਣੇ ਦੇ ਨੇੜੇ ਸੀਗੇ ਨਹੀਂ ਇਹ ਐਕਚੁਅਲੀ ਨਾ ਜੀ ਜਦੋਂ ਅਸੀਂ ਸਾਨੂੰ ਇਨਫੋਰਮੇਸ਼ਨ ਸੀ ਕਿ ਇਹ ਖੇਤਾ ਸਿੰਘ ਬਸਤੀ ਹੈ ਜੀ ਇੱਕ ਉਹ ਸਾਈਡ ਸੀਗੇ ਜੀ ਇਹ ਤੇ ਮਤਲਬ ਉਹ ਸਾਈਡ ਇਹ ਆਪਣਾ ਹੋ ਸੀਗੇ ਤੇ ਉੱਥੇ ਹੀ ਇਹ ਲੋਕਾਂ ਨੂੰ ਟਾਰਗੇਟ ਕਰ ਰਹੇ ਸੀਗੇ ਵੀ ਤੁਹਾਨੂੰ ਅਸੀਂ ਭਰਤੀ ਵગેਰਾ ਕਰਵਾ ਦਿੰਦੇ ਹੈਗੇ ਆ ਤੇ ਉਥੋਂ ਹੀ ਫਿਰ ਰਾਉਂਡ ਅਪ ਕਰਕੇ ਜੀ ਅੱਗੇ ਰਾਹ ਹੋਈ ਕੀਤੀ ਗਈ ਹੈ ਸ਼ਿਕਾਇਤ ਆਈ ਨਹੀਂ ਫਿਲਹਾਲ ਹਜੇ ਤੱਕ ਹੋਂ ਤੱਕ ਵੀ ਇਨਵੈਸਟੀਗੇਸ਼ਨ ਤੱਕ ਕੋਈ ਹਜੇ ਪਬਲਿਕ ਵੱਲੋਂ ਕੁਝ ਨਹੀਂ ਆਇਆਗਾ ਬਟਨ ਇਨਵੈਸਟੀਗੇਸ਼ਨ ਚੱਲੂਗੀ ਫਿਰ ਦੇਖਦੇ ਜਿੱਦਾਂ ਕੋਈ ਗੱਲ ਸਾਹਮਣੇ ਆਊਗੀ ਫਿਰ ਕਾਰਵਾਈ ਕਰਾਂਗੇ ਅਚਲ ਹੈ ਕਿੰਨੇ ਟਾਈਮ ਤੋਂ ਇਹ ਚ ਚੋਂ ਬਾਰੇ ਆਇਆ ਹੈ ਕਿੰਨੇ ਟਾਈਮ ਤੋਂ ਕੋਈ ਤਾਂ ਕੁਮੈਂਟਿਟੀ ਵੱਲੋਂ ਲੋਕਾਂ ਦੇ ਨੋਟਿਸ ਨਹੀਂ ਨਹੀਂ ਹਜੇ ਤੱਕ ਵੀ ਦੇਖੋ ਫਿਲਹਾਲ ਕੋਈ ਰਿਕਵਰੀ ਇਦਾਂ ਦੀ ਹੈ ਨਹੀਂ ਫੋਰਮ ਜੇ ਜ਼ਰੂਰ ਹੋਗੇ ਸੀ ਇਹਨਾਂ ਕੋਲੇ ਉਹ ਫੋਰਮ ਸੀਗੇ ਵੀ ਇਹ ਜੀ ਇਹਨਾਂ ਨੇ ਪ੍ਰਭਾਉਣੇ ਸੀਗੇ ਲੋਕਾਂ ਤੋਂ ਵੀ ਉਹਦੇ ਤੇ ਇਹੀ ਸੀਗਾ ਵੀ ਵਨ ਭਾਗ ਦੀਆਂ ਕੋਈ ਭਰਤੀਆਂ ਵਗੈਰਾ ਨਿਕਲੀਆਂ ਹੈਗੀਆਂ ਉਹ ਸੰਬੰਧਿਓ ਫੋਰਮ ਜ਼ਰੂਰ ਹੈਗੇ ਆ ਕਮੇਜਨ ਇਹਨਾਂ ਜੋ ਆਪਾਂ ਲਏ ਨੇ ਬਾਕੀ ਅੱਗੇ ਕਿਸ ਤੋਂ ਪਰਵਾਏ ਨੇ ਕਿੰਨੇ ਪਰਵਾਏ ਨੇ ਇਹ ਤਾਂ ਡਿਊਰਿੰਗ ਇਨਵੈਸਟੀਗੇਸ਼ਨ ਹੀ ਕਲੀਅਰ ਹੋਊਗਾ ਸਰ ਯੂਨੀਫਾਰਮ ਤੇਰੀ ਸਟਾਰ ਕੋਈ ਇਹ ਦੋਨੋਂ ਸਿੰਗਲ ਸਟਾਰ ਸੀਗੇ ਜੀ ਦੋਨਾਂ ਦੇ ਉਹ ਕਿੱਥੋਂ ਦੇ ਰਹਿਣਾ ਇੱਕ ਜਿਹੜਾ ਹੈਗਾ ਜੀ ਮੱਖਣ ਲਾਲ ਉਰਫ ਫਰਾਹੁਲ ਹੈ ਇਹ ਭਾਰੂ ਖੇੜਾ ਪਿੰਡ ਹੈ ਜੀ ਜ਼ਿਲ੍ਹਾ ਸਰਸਾ ਹਰਿਆਣਾ ਦਾ ਜੀ ਤੇ ਜਿਹੜਾ ਰਗਵੀਰ ਸਿੰਘ ਉਰਫ ਵਿੱਕੀ ਹੈ ਇਹ ਕੇਸਰੀ ਸਿੰਘਪੁਰਾ ਜ਼ਿਲ੍ਹਾ ਗੰਗਾ ਨਗਰ ਦਾ ਹੈ ਰਾਸਟ